ਤਾਂ ਇੱਕ ਬੇहद ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਟਰਾਲੀ ਤੇ ਕਾਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਮਗਰੋਂ ਗੱਡੀ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈ। ਜਾਣਕਾਰੀ ਅਨੁਸਾਰ ਟਰਾਲੀ ਚਾਲਕ ਇੱਕ ਟਰੱਕ ਨੂੰ Overtake ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਰਫ਼ਤਾਰ ਬਹੁਤ ਤੇਜ਼ ਹੋਣ ਕਾਰਨ ਉਸ ਤੋਂ ਬ੍ਰੇਕ ਨਹੀਂ ਲੱਗੀ, ਜਿਸ ਕਰਕੇ ਟਰਾਲੀ ਚਾਲਕ ਸਾਹਮਣੇ ਤੋਂ ਆ ਰਹੀ ਗੱਡੀ ਨਾਲ ਟਕਰਾ ਗਿਆ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਗੱਡੀ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ। ਹਾਲਾਂਕਿ ਇਸ ਹਾਦਸੇ 'ਚ ਕੋਈ ਵੀ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਗੱਡੀ ਚਾਲਕ ਵੱਲੋਂ ਟਰਾਲੀ ਚਾਲਕ ਦੇ ਨਸ਼ਾ ਕਰਨ ਦੇ ਵੀ ਇਲਜ਼ਾਮ ਲਗਾਏ ਗਏ ਨੇ। ਜਾਣਕਾਰੀ ਅਨੁਸਾਰ ਮਾਮਲਾ ਗੁਰਦਾਸਪੁਰ ਮੁਕੇਰੀਆਂ ਰੋਡ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਟਰਾਲੀ ਤੇ ਕਾਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ, ਜਿਸ ਮਗਰੋਂ ਗੱਡੀ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ। ਹਾਲਾਂਕਿ ਇਸ ਹਾਦਸੇ 'ਚ ਕੋਈ ਵੀ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ ਹੈ।
ਆਪਾਂ ਮੁਕੇਰੀਆਂ ਨੂੰ ਜਾ ਰਹੇ ਸੀ, ਇਹ ਮੁਕੇਰੀਆਂ ਵੱਲੋਂ ਆ ਰਿਹਾ ਸੀ, ਟਰੈਕਟਰ ਖਾਲੀ ਹੋ ਗਏ, ਬਹੁਤ ਤੇਜ਼ ਓਵਰਟੇਕਿੰਗ ਕਰ ਰਿਹਾ ਸੀ। ਬੱਸ ਵਾਲੇ ਨੇ ਸਲੋਅ ਕੀਤੀ, ਇਹ ਉਹਦੇ ਵਿੱਚੋਂ ਨਿਕਲ ਕੇ ਬਹੁਤ ਤੇਜ਼ ਇੱਧਰ ਨੂੰ ਆਇਆ ਤਾਂ ਸਲੋਅ ਸੀ, ਸਿੱਧੀ ਗੱਡੀ ਨਾਲ ਹੀ ਲੈ ਗਿਆ।
ਨੁਕਸਾਨ ਕੋਈ, ਕਿੰਨੇ ਜਾਣੇ ਸੀ ਗੱਡੀ?
ਅਸੀਂ ਦੋ ਜਣੇ ਸੀ।
ਨੁਕਸਾਨ ਕੋਈ ਹੋਇਆ?
ਨਹੀਂ, ਨੁਕਸਾਨ ਗੱਡੀ ਦਾ ਹੀ ਆ, ਬਾਕੀ ਥੋੜ੍ਹਾ ਬਹੁਤਾ ਸੱਟਾਂ ਤੇ ਲੱਗੀਆਂ ਆ।
ਸੱਟ ਨਹੀਂ ਲੱਗੀ ਕਿਸੇ ਦੀ, ਬਚਾਅ ਹੋ ਗਿਆ।
ਨਹੀਂ, ਜ਼ਿਆਦਾ ਨਹੀਂ।
ਟਰਾਲੀ ਵਾਲੇ ਦਾ ਕੀ ਕਹਿੰਦਾ, ਕੀ ਹੋਇਆ ਉਹਨੂੰ? ਪੁੱਛਿਆ ਉਹਨੂੰ ਕੀ ਗੱਲ ਹੋਈ?
ਟਰਾਲੀ ਵਾਲਾ ਤੇ ਓਵਰਟੇਕਿੰਗ ਕਰਕੇ ਤੇ ਨਾਲ ਹੀ ਉਧਰ ਨੂੰ ਚਲਾ ਗਿਆ, ਉਹ ਸੁੰਨ ਹੋ ਗਿਆ, ਉਹ ਬੈਠਾ।
ਹੂੰ।
ਸੁੰਨ ਹੋ ਗਿਆ। ਹਾਂ, ਸੋ ਦਾਰੂ ਹੈ, ਫਟਾ ਉਹ ਆ ਸਾਹਮਣੇ ਹੈ।
ਨਸ਼ਾ ਕੀਤਾ ਹੋਇਆ?
ਹਾਂਜੀ।
ਠੀਕ ਹੈ। ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਗੱਡੀ ਸਾਰੀ ਡੈਮੇਜ ਹੋ ਗਈ ਅੱਗੋਂ।
ਅੱਗੋਂ?
ਜੀ।
ਇਹ ਕਿੱਧਰੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਅਸੀਂ ਆ ਰਹੇ ਸੀ ਆਪਾਂ ਤਾਰਾਗੜ੍ਹ ਤੋਂ ਤੇ ਮੁਕੇਰੀਆਂ ਨੂੰ ਜਾ ਰਹੇ ਸੀ।
ਹਾਂ। ਕੀ ਕੰਮ ਕਰਦੇ ਹੋ ਤੁਸੀਂ?
ਐਗਰੀਕਲਚਰ ਦਾ।
ਆਉਣ ਡਿਆ ਮਕਈਆਂ ਤੋਂ ਆਉਣ ਡਿਆ।
ਕੀ ਨਾਂ ਆਪਣਾ?
ਆਪਣੇ ਦਸਿਓ ਆਉਣ ਡਏ ਸੀ ਤੇ ਬੱਸ ਨੇ ਗਾੜੀ ਪੈਰ 'ਤੇ ਬ੍ਰੇਕ ਮਾਰਤੀ ਤੇ ਉਹ ਇਹਨੇ ਪਿੱਛੋਂ ਕਰਕੇ ਪੈਰ 'ਤੇ ਗਾੜੀ ਬ੍ਰੇਕ ਥੰਮਤੀ। ਮੈਂ ਮਗਰ ਆਉਣ ਡਿਆ ਸੀ ਤੇ ਫਿਰ ਟਰੈਕਟਰ ਨੇ ਕਿੰਨਾ ਕੁ ਹੌਲੀ ਹੋਣਾ ਸੀ ਤੇ ਹੌਲੀ ਕਰਦਾ ਕਰਦਾ ਵੀ ਤਾਂ ਵੀ ਮੈਂ ਬੱਸ ਵਿੱਚ ਵੱਜ ਲੱਗਾ।
ਹਾਂ। ਹਾਂ।
ਮੈਂ ਕਿਹਾ ਥੱਲੇ ਉਤਾਰ ਦਿੰਦਾ।
ਹਾਂ।
ਉਹ ਥੱਲੇ ਨੂੰ ਨਹੀਂ ਉਤਰਨ ਡਏ ਤੇ ਭਾਜੀ ਹੋਣੀ ਅੱਗੋਂ ਆ ਗਏ, ਇਹਨਾਂ ਨੇ ਲਿਆ ਕੇ ਸਾਈਡ 'ਤੇ ਵਿੱਚ ਲਾ ਤੀ।
ਕਹਿੰਦੇ Overtake ਕਰਨ ਦੇ ਤੇਜ਼ ਹੀ ਤੁਸੀਂ।
ਉਹ ਨਹੀਂ, ਉਹ ਤੇਜ਼ ਨਹੀਂ, ਉਹ ਪਿੱਛੋਂ ਜੋ ਪੈਰ 'ਤੇ ਲਿਆ ਕੇ ਬ੍ਰੇਕ ਮਾਰਤਾ ਬੰਦਾ ਤੇ ਉਹ ਕਿੰਨਾ ਕੁ ਚੀਜ਼ ਨੂੰ ਥੰਮ ਲੈਣਾ।
ਬ੍ਰੇਕ ਮਤਲਬ ਉਸੇ ਵੇਲੇ ਨਹੀਂ ਲੱਗੀ, ਤੁਰੰਤ ਨਹੀਂ ਲੱਗੀ।
ਉਸੇ ਵੇਲੇ ਨਹੀਂ ਨਾ ਲੱਗਦੀ।
ਨਾਂ ਕੀ ਆਪਣਾ, ਕਿੱਥੇ ਰਹਿੰਦੇ ਹੋ?
ਤੇ ਉਹ ਗਲੜੀ ਠਾਕਪੁਰ।
ਨਾਂ ਕੀ ਆਪਣਾ?
ਬਲਕਾਰ ਸਿੰਘ।
ਕਿੱਥੋਂ ਟਰਾਲੀ ਲਿਆ ਰਹੇ ਸੀ ਮੁਕੇਰੀਆ ਤੋਂ?
ਮਕਈਆਂ ਉਹ ਮਿਲ ਚੋਂ ਲਿਆ ਰਹੇ ਹਾਂ।
ਖਾਲੀ ਸੀ?
ਆਹ ਖਾਲੀ ਲਿਆਉਣ ਡਏ।
ਮਿਲ ਚੋਂ ਮਤਲਬ ਗੰਨਾ ਦੇ ਕੇ ਆਏ ਹੋ?
ਆਹ ਗੰਨਾ ਦੇ ਗਏ।
ਕਹਿੰਦੇ ਨਸ਼ਾ ਵੀ ਕੀਤਾ ਕੋਈ?
ਨਾ ਨਾ, ਨਸ਼ੇ ਤੇ
ਮਤਲਬ ਭੁਲੇਖਾ ਲੱਗ ਗਿਆ, Overtake ਕਰਦੇ ਭੁਲੇਖਾ ਲੱਗ ਗਿਆ।
ਕੁਛ ਭੁਲੇਖਾ, ਹਾਂ, ਨਸ਼ਾ ਤਾਂ ਮੈਂ ਕੁਛ ਵੀ ਨਹੀਂ ਖਾਂਦਾ, ਕਿੰਨੂੰ ਮਰਜ਼ੀ ਭਾਵੇਂ ਪੁੱਛ ਲਓ।
ਠੀਕ ਆ।
ਮੈਂ ਪਿੰਡ ਜਾ ਕੇ ਜਿੰਨਾ ਮਰਜ਼ੀ ਪੁੱਛ ਲਓ, ਮੈਂ ਨਸ਼ਾ ਨਹੀਂ ਮੈਂ ਖਾਂਦਾ।